ਨਾ ਕਿ ਜਿਨ੍ਹਾਂ ਤੇ ਇਤਰਾਜ਼ ਹੋਇਆ ਉਹਨਾਂ ਤੇ ਅਸੀਂ ਸੰਘਰਸ਼ ਕਰਾਂਗੇ।
ਮਾਹਿਰਾਂ ਦੀ ਗੱਲ ਹੁੰਦੀ ਕਿ ਮਾਹਰ ਕਹਿੰਦੇ ਬਾਹਰ ਦੇ ਆਏ।
ਸਹਿਮਤੀ ਨਾਲ, ਸਰਕਾਰ ਦੀ ਸਹਿਮਤੀ ਨਾਲ, ਸਾਡੀ ਸਹਿਮਤੀ ਨਾਲ। ਇਸ ਕਰਕੇ ਅਸੀਂ ਕਿੰਨੀਆਂ ਅਸੀਂ ਆਪਦੀਆਂ ਵੱਧ ਤੋਂ ਵੱਧ ਮੰਗਾਂ ਜਿਹੜੀਆਂ ਵਿੱਚ ਪਵਾ ਸਕਦੇ ਹਾਂ, ਜਿਹੜੀਆਂ ਸਾਡੀ ਨਾ ਕਿ ਜਿਨ੍ਹਾਂ ਤੇ ਇਤਰਾਜ਼ ਹੋਇਆ ਉਹਨਾਂ ਤੇ ਅਸੀਂ ਸੰਘਰਸ਼ ਕਰਾਂਗੇ।
ਮਾਹਿਰਾਂ ਦੀ ਗੱਲ ਹੁੰਦੀ ਕਿ ਮਾਹਰ ਕਹਿੰਦੇ ਬਾਹਰ ਦੇ ਆਏ।
ਤਾਂ ਰਾਇ ਲੈਣੀ ਹੈ, ਉਹ ਤਾਂ ਤੁਸੀਂ ਜੇ ਕੋਈ ਗੱਲ ਕਰਨੀ ਹੈ ਤਾਂ ਤੁਹਾਡਾ ਬਾਹਰ ਦੇ ਦੀ ਤੁਸੀਂ ਜਿਹਦੀ ਮਰਜ਼ੀ ਰਾਇ ਲਓ, ਉਹ ਤਾਂ ਤੁਹਾਡਾ ਆਪਦਾ ਕੈਰੀਅਰ ਕਹਿੰਦਾ ਵੀ ਤੁਸੀਂ ਆਪ ਬਣਾ ਸਕਦੇ ਹੋ। ਅਸੀਂ ਵੀ ਜੇ ਸਾਨੂੰ ਕਿਸੇ ਨੂੰ ਸਾਡੀ ਜਥੇਬੰਦੀ ਨੂੰ ਲੋੜ ਪਵੇ, ਅਸੀਂ ਵੀ ਕਿਸੇ ਇਕਨੋਮਿਕਸ ਮਾਹਰ ਨੂੰ ਬੁਲਾ ਕੇ ਉਹ ਤੋਂ ਪੁੱਛ ਸਕਦੇ ਹਾਂ ਵੀ ਆਹ ਗੱਲ ਕਿਵੇਂ ਹੁੰਦੀ ਹੈ। ਰਾਏ ਕੋਈ ਕਿਸੇ ਦੀ ਲੈ ਸਕਦਾ, ਇਹ ਤਾਂ ਇਖਤਿਆਰ ਹੀ ਹੈ। ਸਾਡੇ ਮੂਹਰੇ ਤਾਂ ਉਹ ਦਸਤਾਵੇਜ਼ ਚਾਹੀਦੀ ਹੈ ਜਿਹਦੀ ਸਾਡਾ ਫਾਇਦਾ ਕਰ ਸਕਦਾ।
ਮੀਟਿੰਗ ਸੈਟੀਸਫਾਈ ਹੋ ਪੂਰੇ?
ਦੇਖੋ, ਸੈਟੀਸਫਾਈ ਨੂੰ ਤਾਂ ਅਸੀਂ ਤਾਂ ਕਹਿੰਦੇ ਆ ਵੀ ਜਿਹੜੀ ਇਸ਼ੂ ਨੂੰ, ਮਿਸ਼ਨ ਨੂੰ ਅਸੀਂ ਲੈ ਕੇ ਚੱਲੇ ਸੀ, ਉਹ ਸਾਨੂੰ ਵੀ ਦਿਸ ਰਿਹਾ ਤੇ ਸਾਨੂੰ ਵੀ ਦਿਸ ਰਿਹਾ। ਅਸੀਂ ਉਹ ਮਿਸ਼ਨ ਤੇ ਅਸੀਂ ਆਪਣੀ ਆਪਣੀ ਜਮਹੂਰੀਅਤ ਦੀ ਬਹਾਲੀ, ਚੰਡੀਗੜ੍ਹ ਦੇ ਵਿੱਚ ਦਾਖਲਾ, ਇੱਥੇ ਪੜਾਅ ਲੈ ਕੇ ਬੈਠਣਾ, ਸੈਸ਼ਨ ਵੱਲ ਮਾਰਚ ਕਰਨਾ, ਆਪਣੀ ਨੀਤੀ ਇੰਟਰੋਡਿਊਸ ਕਰਨਾ ਸੈਸ਼ਨ ਦੌਰਾਨ ਤੇ ਸਰਕਾਰ ਦੇ ਮੂੰਹ ਚੋਂ ਕਢਾਉਣਾ ਤੇ ਅਖਵਾਉਣਾ, ਅਸੀਂ ਕਾਮਯਾਬ।
ਸਰ, ਇੱਕ ਹਿੰਦੀ ਚ ਚਾਹੀਦੀ, ਹਿੰਦੀ ਚ ਚਾਹੀਦੀ ਸਾਨੂੰ ਨਾ ਇੱਕ ਆ ਫੜਿਓ।
ਕਹਿ ਰਹੇ ਨੇ ਕਿ ਕਿ ਜਿਹੜੀ ਅੱਜ ਮੀਟਿੰਗ ਹੋਈ
आज सर जो मीटिंग हुई है सर, उसके बारे में थोड़ा सा बता दें, क्या डिसाइड।
ਸੋ ਕਿਸਾਨਾਂ ਦੀ ਬੈਠਕ ਕੀ
ਖੇਤੀ ਨੀਤੀ ਤੋਂ ਬਹੁਤ ਬਹਿਸ ਚਰਚਾ ਹੋਈ ਹੈ।
ਉਹ ਵਿਧਾਨ ਸਭਾ ਦੇ ਵੱਲ ਕੂਚ ਕਰਨਾ ਹੋਵੇ, ਚੰਡੀਗੜ੍ਹ ਦੇ ਵਿੱਚ ਧਰਨਾ ਲਾਉਣਾ ਹੋਵੇ, ਸੋ ਇਹ ਸਾਰੀ ਜਿਹੜੀ ਹੈ ਉਹ ਜਿੱਤ ਦੀ ਕਹਾਣੀ ਕਹਿ ਰਿਹਾ, ਕਿਸਾਨਾਂ ਦੀ ਇਸ ਦੇ ਵਿੱਚ ਜਿੱਤ।
ਸਹਿਮਤੀ ਨਾਲ, ਸਰਕਾਰ ਦੀ ਸਹਿਮਤੀ ਨਾਲ, ਸਾਡੀ ਸਹਿਮਤੀ ਨਾਲ। ਇਸ ਕਰਕੇ ਅਸੀਂ ਕਿੰਨੀਆਂ ਅਸੀਂ ਆਪਦੀਆਂ ਵੱਧ ਤੋਂ ਵੱਧ ਮੰਗਾਂ ਜਿਹੜੀਆਂ ਵਿੱਚ ਪਵਾ ਸਕਦੇ ਹਾਂ, ਜਿਹੜੀਆਂ ਸਾਡੀ ਨਾ ਕਿ ਜਿਨ੍ਹਾਂ ਤੇ ਇਤਰਾਜ਼ ਹੋਇਆ ਉਹਨਾਂ ਤੇ ਅਸੀਂ ਸੰਘਰਸ਼ ਕਰਾਂਗੇ।
ਮਾਹਿਰਾਂ ਦੀ ਗੱਲ ਹੁੰਦੀ ਕਿ ਮਾਹਰ ਕਹਿੰਦੇ ਬਾਹਰ ਦੇ ਆਏ।
ਤਾਂ ਰਾਇ ਲੈਣੀ ਹੈ, ਉਹ ਤਾਂ ਤੁਸੀਂ ਜੇ ਕੋਈ ਗੱਲ ਕਰਨੀ ਹੈ ਤਾਂ ਤੁਹਾਡਾ ਬਾਹਰ ਦੇ ਦੀ ਤੁਸੀਂ ਜਿਹਦੀ ਮਰਜ਼ੀ ਰਾਇ ਲਓ, ਉਹ ਤਾਂ ਤੁਹਾਡਾ ਆਪਦਾ ਕੈਰੀਅਰ ਕਹਿੰਦਾ ਵੀ ਤੁਸੀਂ ਆਪ ਬਣਾ ਸਕਦੇ ਹੋ। ਅਸੀਂ ਵੀ ਜੇ ਸਾਨੂੰ ਕਿਸੇ ਨੂੰ ਸਾਡੀ ਜਥੇਬੰਦੀ ਨੂੰ ਲੋੜ ਪਵੇ, ਅਸੀਂ ਵੀ ਕਿਸੇ ਇਕਨੋਮਿਕਸ ਮਾਹਰ ਨੂੰ ਬੁਲਾ ਕੇ ਉਹ ਤੋਂ ਪੁੱਛ ਸਕਦੇ ਹਾਂ ਵੀ ਆਹ ਗੱਲ ਕਿਵੇਂ ਹੁੰਦੀ ਹੈ। ਰਾਏ ਕੋਈ ਕਿਸੇ ਦੀ ਲੈ ਸਕਦਾ, ਇਹ ਤਾਂ ਇਖਤਿਆਰ ਹੀ ਹੈ। ਸਾਡੇ ਮੂਹਰੇ ਤਾਂ ਉਹ ਦਸਤਾਵੇਜ਼ ਚਾਹੀਦੀ ਹੈ ਜਿਹਦੀ ਸਾਡਾ ਫਾਇਦਾ ਕਰ ਸਕਦਾ।
ਮੀਟਿੰਗ ਸੈਟੀਸਫਾਈ ਹੋ ਪੂਰੇ?
ਦੇਖੋ, ਸੈਟੀਸਫਾਈ ਨੂੰ ਤਾਂ ਅਸੀਂ ਤਾਂ ਕਹਿੰਦੇ ਆ ਵੀ ਜਿਹੜੀ ਇਸ਼ੂ ਨੂੰ, ਮਿਸ਼ਨ ਨੂੰ ਅਸੀਂ ਲੈ ਕੇ ਚੱਲੇ ਸੀ, ਉਹ ਸਾਨੂੰ ਵੀ ਦਿਸ ਰਿਹਾ ਤੇ ਸਾਨੂੰ ਵੀ ਦਿਸ ਰਿਹਾ। ਅਸੀਂ ਉਹ ਮਿਸ਼ਨ ਤੇ ਅਸੀਂ ਆਪਣੀ ਆਪਣੀ ਜਮਹੂਰੀਅਤ ਦੀ ਬਹਾਲੀ, ਚੰਡੀਗੜ੍ਹ ਦੇ ਵਿੱਚ ਦਾਖਲਾ, ਇੱਥੇ ਪੜਾਅ ਲੈ ਕੇ ਬੈਠਣਾ, ਸੈਸ਼ਨ ਵੱਲ ਮਾਰਚ ਕਰਨਾ, ਆਪਣੀ ਨੀਤੀ ਇੰਟਰੋਡਿਊਸ ਕਰਨਾ ਸੈਸ਼ਨ ਦੌਰਾਨ ਤੇ ਸਰਕਾਰ ਦੇ ਮੂੰਹ ਚੋਂ ਕਢਾਉਣਾ ਤੇ ਅਖਵਾਉਣਾ, ਅਸੀਂ ਕਾਮਯਾਬ।
ਸਰ, ਇੱਕ ਹਿੰਦੀ ਚ ਚਾਹੀਦੀ, ਹਿੰਦੀ ਚ ਚਾਹੀਦੀ ਸਾਨੂੰ ਨਾ ਇੱਕ ਆ ਫੜਿਓ।
ਕਹਿ ਰਹੇ ਨੇ ਕਿ ਕਿ ਜਿਹੜੀ ਅੱਜ ਮੀਟਿੰਗ ਹੋਈ
आज सर जो मीटिंग हुई है सर, उसके बारे में थोड़ा सा बता दें, क्या डिसाइड।
ਸੋ ਕਿਸਾਨਾਂ ਦੀ।
ਬੈਠਕ ਕੀ
ਖੇਤੀ ਦੀ ਨੀਤੀ ਉੱਪਰ ਬਹੁਤ ਬਹਿਸ ਚਰਚਾ ਹੋਈ ਹੈ।
ਉਹ ਵਿਧਾਨ ਸਭਾ ਦੇ ਵੱਲ ਕੂਚ ਕਰਨਾ ਹੋਵੇ, ਚੰਡੀਗੜ੍ਹ ਦੇ ਵਿੱਚ ਧਰਨਾ ਲਾਉਣਾ ਹੋਵੇ, ਸੋ ਇਹ ਸਾਰੀ ਜਿਹੜੀ ਹੈ ਉਹ ਜਿੱਤ ਦੀ ਕਹਾਣੀ ਕਹਿ ਰਿਹਾ ਕਿਸਾਨਾਂ ਦੀ, ਇਸ ਦੇ ਵਿੱਚ ਜਿੱਤ।
ਸਹਿਮਤੀ ਨਾਲ, ਸਰਕਾਰ ਦੀ ਸਹਿਮਤੀ ਨਾਲ, ਸਾਡੀ ਸਹਿਮਤੀ ਨਾਲ। ਇਸ ਕਰਕੇ ਅਸੀਂ ਕਿੰਨੀਆਂ ਅਸੀਂ ਆਪਦੀਆਂ ਵੱਧ ਤੋਂ ਵੱਧ ਮੰਗਾਂ ਜਿਹੜੀਆਂ ਵਿੱਚ ਪਵਾ ਸਕਦੇ ਹਾਂ, ਜਿਹੜੀਆਂ ਸਾਡੀ ਨਾਲ ਜਿਨ੍ਹਾਂ ਤੇ ਇਤਰਾਜ਼ ਹੋਇਆ ਉਹਨਾਂ ਤੇ ਅਸੀਂ ਸੰਘਰਸ਼ ਕਰਾਂਗੇ।
ਮਾਹਿਰਾਂ ਦੀ ਗੱਲ ਹੁੰਦੀ ਕਿ ਮਾਹਰ ਕਹਿੰਦੇ ਬਾਹਰ ਦੇ ਆਏ।
ਤਾਂ ਰਾਇ ਲੈਣੀ ਹੈ, ਉਹ ਤਾਂ ਤੁਸੀਂ ਜੇ ਕੋਈ ਗੱਲ ਕਰਨੀ ਹੈ ਤਾਂ ਤੁਹਾਡਾ ਬਾਹਰ ਦੇ ਦੀ ਤੁਸੀਂ ਜਿਹਦੀ ਮਰਜ਼ੀ ਰਾਇ ਲਓ, ਉਹ ਤਾਂ ਤੁਹਾਡਾ ਆਪਦਾ ਕੈਰੀਅਰ ਕਹਿੰਦਾ ਵੀ ਤੁਸੀਂ ਆਪ ਬਣਾ ਸਕਦੇ ਹੋ। ਅਸੀਂ ਵੀ ਜੇ ਸਾਨੂੰ ਕਿਸੇ ਨੂੰ ਸਾਡੀ ਜਥੇਬੰਦੀ ਨੂੰ ਲੋੜ ਪਵੇ, ਅਸੀਂ ਵੀ ਕਿਸੇ ਇਕਨੋਮਿਕਸ ਮਾਹਰ ਨੂੰ ਬੁਲਾ ਕੇ ਉਹ ਤੋਂ ਪੁੱਛ ਸਕਦੇ ਹਾਂ ਵੀ ਆਹ ਗੱਲ ਕਿਵੇਂ ਹੁੰਦੀ ਹੈ। ਰਾਏ ਕੋਈ ਕਿਸੇ ਦੀ ਲੈ ਸਕਦਾ, ਇਹ ਤਾਂ ਇਖਤਿਆਰ ਹੀ ਹੈ। ਸਾਡੇ ਮੂਹਰੇ ਤਾਂ ਉਹ ਦਸਤੇ ਵਿੱਚ ਚਾਹੀਦੀ ਹੈ ਜਿਹਦੀ ਸਾਡਾ ਫਾਇਦਾ ਕਰ ਸਕਦਾ।
ਮੀਟਿੰਗ ਸੈਟੀਸਫਾਈ ਹੋ ਪੂਰੇ?
ਦੇਖੋ, ਸੈਟੀਸਫਾਈ ਨੂੰ ਤਾਂ ਅਸੀਂ ਤਾਂ ਕਹਿੰਦੇ ਆ ਵੀ ਜਿਹੜੀ ਇਸ਼ੂ ਨੂੰ, ਮਿਸ਼ਨ ਨੂੰ ਅਸੀਂ ਲੈ ਕੇ ਚੱਲੇ ਸੀ, ਉਹ ਤੁਹਾਨੂੰ ਵੀ ਦਿਸ ਰਿਹਾ ਤੇ ਸਾਨੂੰ ਵੀ ਦਿਸ ਰਿਹਾ। ਅਸੀਂ ਉਹ ਮਿਸ਼ਨ ਤੇ ਅਸੀਂ ਆਪਣੀ ਆਪਣੀ ਜਮਹੂਰੀਅਤ ਦੀ ਬਹਾਲੀ, ਚੰਡੀਗੜ੍ਹ ਦੇ ਵਿੱਚ ਦਾਖਲਾ, ਇੱਥੇ ਪੜਾਅ ਲੈ ਕੇ ਬੈਠਣਾ, ਸੈਸ਼ਨ ਵੱਲ ਮਾਰਚ ਕਰਨਾ, ਆਪਣੀ ਨੀਤੀ ਇੰਟਰੋਡਿਊਸ ਕਰਨਾ ਸੈਸ਼ਨ ਦੌਰਾਨ ਤੇ ਸਰਕਾਰ ਦੇ ਮੂੰਹ ਚੋਂ ਕਢਾਉਣਾ ਤੇ ਖਵਾਉਣਾ, ਅਸੀਂ ਕਾਮਯਾਬ।
ਸਰ, ਇੱਕ ਹਿੰਦੀ ਚ ਚਾਹੀਦੀ, ਹਿੰਦੀ ਚ ਚਾਹੀਦੀ ਸਾਨੂੰ ਨਾ ਇੱਕ ਆ ਫੜੇ ਹੋਏ। ਕਹਿ ਰਹੇ ਨੇ ਕਿ ਕਿ ਜਿਹੜੀ ਅੱਜ ਮੀਟਿੰਗ ਹੋਈ
ਸਰ, ਜੋ ਮੀਟਿੰਗ ਹੋਈ ਹੈ ਸਰ, उसके बारे में थोड़ा सा बता दें, क्या डिसाइड।
ਸੋ ਕਿਸਾਨਾਂ ਦੀ ਬੈਠਕ ਕੀ।